ਐਸ ਵਾਈ ਐਲ ਦਾ ਮੁੱਦਾ ਜਿੱਥੇ ਗੁਆਂਢੀ ਸੂਬੇ ਹਰਿਆਣਾ ਦੀ ਰਾਜਨੀਤੀ ਤੇ ਭਾਰੂ ਹੋ ਰਿਹਾ ਹੈ, ਉੱਥੇ ਹੀ ਪੰਜਾਬ ਵਿੱਚ ਇਹ ਮਸਲਾ ਰਾਜਨੀਤਿਕ ਬਿਆਨਬਾਜ਼ੀਆਂ ਵਿੱਚ ਮੁੜ ਉਛਾਲਿਆ ਜਾ ਰਿਹਾ ਹੈ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ Captain Amarinder Singh ਤੇ ਇਸ ਮਾਮਲੇ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਜੇਕਰ ਕਿਸੇ ਨੇ ਕੀਤੀ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਉਹਨਾਂ ਕੈਪਟਨ ਸਰਕਾਰ ਤੇ ਇਸ ਬਾਰੇ ਲਫ਼ਜ਼ੀ ਗੱਲਾਂ ਕਰਨ ਦਾ ਦੋਸ਼ ਵੀ ਲਗਾਇਆ। ਸਰਦਾਰ ਬਾਦਲ ਦਾ ਕਹਿਣਾ ਹੈ ਕਿ ਪਾਣੀਆਂ ਦੇ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਹਮੇਸ਼ਾ ਹੀ ਅਡਿੱਗ ਰਿਹਾ ਹੈ ਅਤੇ ਅੱਗੇ ਵੀ ਲੋੜ ਪਈ ਤਾਂ ਉਹ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਅੱਗੇ ਆਉਂਦੇ ਰਹਿਣਗੇ। ਬਾਦਲ ਸਾਹਿਬ ਕਹਿ ਰਹੇ ਹਨ ਕਿ ਐਸ ਵਾਈ ਐਲ ਬਾਰੇ ਪੰਜਾਬ ਦੇ ਪੱਖ ਲਈ ਹਰ ਚੀਜ਼ ਕਰਾਂਗੇ।
ਇਹ ਕਦਮ ਚੁੱਕਿਆ, ਸਾਰਾ ਕਦਮ ਚੁੱਕਾਂਗੇ। ਮਤਲਬ ਜਿਸ ਵੇਲੇ ਜੇ ਕਿਸੇ ਨੇ ਚੁੱਕਿਆ ਜਾਂ ਚੁੱਕੂਗਾ ਤਾਂ ਸ਼੍ਰੋਮਣੀ ਅਕਾਲੀ ਦਲ, ਇਹ ਤਾਂ ਲਫ਼ਜ਼ੀ ਗੱਲਾਂ ਕਰਦੇ ਰਹੇ। ਕਾਕਾ, ਅਸੀਂ ਤਾਂ ਹਰ ਚੀਜ਼ ਕਰਨ ਨੂੰ ਤਿਆਰ ਹਾਂ, ਕਰਾਂਗੇ ਵੀ, ਕਰਾਂਗੇ ਵੀ ਅਸੀਂ, ਹੋਰ ਕਿਸੇ ਨੇ ਨਹੀਂ ਕਰਨਾ।
ਗੌਰ ਕਰਨ ਵਾਲੀ ਗੱਲ ਇਹ ਹੈ ਕਿ ਆਪਣੀ ਭਾਈਵਾਲ ਪਾਰਟੀ ਭਾਜਪਾ ਦੀ ਕੇਂਦਰੀ ਸਰਕਾਰ ਹੋਣ ਦੇ ਬਾਵਜੂਦ ਵੀ ਬਾਦਲ ਸਾਹਿਬ ਆਪਣੀ ਸਰਕਾਰ ਸਮੇਂ ਇਸ ਗੰਭੀਰ ਮਸਲੇ ਨੂੰ ਨਿਰਣਾਇਕ ਅੰਤ ਨਹੀਂ ਦੇ ਸਕੇ ਸੀ। Bureau report, Spokesman T V.